ਧੜਾ ਧੜ ਕਲੋਨੀਆਂ ਕੱਟੀਆਂ ਜਾ ਰਹੀਆਂ, ਵਾਹੀਯੋਗ ਜਿਹੜੀ ਜ਼ਮੀਨ ਹੈ ਉਹਦਾ ਰਕਬਾ ਘਟਦਾ ਜਾ ਰਿਹਾ ਹੈ ਤੇ ਲੋਕਾਂ ਦੇ ਝਗੜੇ ਵੀ ਵੱਧਦੇ ਜਾ ਰਹੇ ਨੇ। ਇਹ ਗੈਰ ਕਾਨੂੰਨੀ ਢੰਗ ਨਾਲ ਜਿਹੜੀਆਂ ਕੱਟੀਆਂ ਜਾ ਰਹੀਆਂ ਕਲੋਨੀਆਂ, ਇਹਦੇ ਤੇ ਸਰਕਾਰ ਨੇ ਕਦੇ ਕੋਈ ਨੱਥ ਪਾਉਣ ਬਾਰੇ ਵੀ ਕੋਈ ਵਿਚਾਰ, ਕੋਈ ਕਾਨੂੰਨ ਇਹੋ ਜਿਹਾ ਮੌਜੂਦ ਹੈ ਵੀ ਜਿਹੜੇ ਗੈਰ ਕਾਨੂੰਨੀ ਕਲੋਨੀਆਂ ਕੱਟਣ ਵਾਲਿਆਂ ਤੇ, ਜਿਹੜੇ ਜਿਹੜੇ ਨਜ਼ਰਅੰਦਾਜ਼ ਕਰਦੇ ਨੇ ਐਕਟ ਨੂੰ, ਵੀ ਉਹਨਾਂ ਤੇ ਕੋਈ ਸ਼ਿਕੰਜਾ ਕੱਸਿਆ ਜਾ ਸਕਦਾ ਹੋਵੇ?
9/8/1995 ਨੂੰ ਪੰਜਾਬ ਸਰਕਾਰ ਨੇ ਬਕਾਇਦਾ ਨੋਟੀਫਾਈ ਕਰਕੇ ਵਿਧਾਨ ਸਭਾ 'ਚ ਪਾਸ ਕਰਕੇ ਸਾਡੇ ਪੰਜਾਬ ਦੇ ਵਿੱਚ ਲਾਗੂ। ਉਹਦੇ ਤੇ ਇੱਕ ਟਰਮਜ਼ ਐਂਡ ਕੰਡੀਸ਼ਨਸ ਕ੍ਰੀਏਟ ਕੀਤੀਆਂ ਗਈਆਂ ਸੀ। 1995 ਦੇ ਵਿੱਚ ਐਕਟ ਤਾਂ ਬਣ ਗਿਆ, ਪਰ ਉਹਨੂੰ ਕਿਸੇ ਨੇ ਕੰਪਲਾਈਂਸ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ।
ਵੀ ਸਰਕਾਰ ਨੇ ਐਕਟ ਬਣਾਤਾ, ਉਹ ਫਾਈਲਾਂ 'ਚ ਦਬ ਕੇ ਰਹਿ ਗਿਆ।
ਹਾਂਜੀ,
ਪ੍ਰੋਗਰਾਮ ਖਰੀਆਂ ਖਰੀਆਂ ਗੱਲਾਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੈ। ਅੱਜ ਦੇ ਜਿਹੜੇ ਸਾਡੇ ਨਾਲ ਮਹਿਮਾਨ ਨੇ, ਸਾਡੇ ਸਟੂਡੀਓ 'ਚ ਪਹੁੰਚੇ ਨੇ ਹੀਰਾ ਸਿੰਘ ਜੀ। ਹੀਰਾ ਸਿੰਘ ਜੀ ਉਹ ਸ਼ਖਸੀਅਤ ਨੇ ਜਿਹੜੇ ਆਪਣੇ ਕਿੱਤੇ ਦੇ ਨਾਲ ਨਾਲ ਜਿਹੜੇ ਜਿਵੇਂ ਪੈਪਰਾ ਐਕਟ ਹੋ ਗਿਆ, ਹੋਰ ਰਜਿਸਟ੍ਰੇਸ਼ਨ ਐਕਟ ਹੋ ਗਿਆ, ਉਹਦੇ ਬਾਰੇ ਇਹਨਾਂ ਨੂੰ ਰੁਚੀ ਹੈ ਵੀ ਇਹ ਘੱਟੋ ਘੱਟ ਜਿਹੜੇ ਗੈਰ ਕਾਨੂੰਨੀ ਕੰਮ ਹੁੰਦੇ ਨੇ ਜ਼ਮੀਨਾਂ ਨਾਲ ਸੰਬੰਧਿਤ, ਉਹਨਾਂ ਨੂੰ ਇਹ ਬੜੇ ਬਰੀਕੀ ਨਾਲ ਘੋਖਦੇ ਨੇ। ਹੀਰਾ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਹੀਰਾ ਸਿੰਘ ਜੀ, ਧੜਾ ਧੜ ਕਲੋਨੀਆਂ ਕੱਟੀਆਂ ਜਾ ਰਹੀਆਂ, ਵਾਹੀਯੋਗ ਜਿਹੜੀ ਜ਼ਮੀਨ ਹੈ ਉਹਦਾ ਰਕਬਾ ਘਟਦਾ ਜਾ ਰਿਹਾ ਹੈ ਤੇ ਲੋਕਾਂ ਦੇ ਝਗੜੇ ਵੀ ਵੱਧਦੇ ਜਾ ਰਹੇ ਨੇ।
ਹਾਂਜੀ, ਬਿਲਕੁਲ ਜੀ।
ਵੀ ਉਹਦਾ ਜਿਹੜਾ ਮੁੱਖ ਕਾਰਨ ਹੈ ਜਿਹੜਾ, ਉਹ ਤੁਸੀਂ ਕੀ ਸਮਝਦੇ ਵੀ ਇਹ ਗੈਰ ਕਾਨੂੰਨੀ ਢੰਗ ਨਾਲ ਜਿਹੜੀਆਂ ਕੱਟੀਆਂ ਜਾ ਰਹੀਆਂ ਕਲੋਨੀਆਂ, ਇਹਦੇ ਤੇ ਸਰਕਾਰ ਨੇ ਕਦੇ ਕੋਈ ਨੱਥ ਪਾਉਣ ਬਾਰੇ ਵੀ ਕੋਈ ਵਿਚਾਰ ਕੀਤੀ ਹੈ? ਕੋਈ ਇਹੋ ਜਿਹਾ ਐਕਟ, ਕੋਈ ਕਾਨੂੰਨ ਇਹੋ ਜਿਹਾ ਮੌਜੂਦ ਹੈ ਵੀ ਜਿਹੜੇ ਗੈਰ ਕਾਨੂੰਨੀ ਕਲੋਨੀਆਂ ਕੱਟਣ ਵਾਲਿਆਂ ਤੇ, ਜਿਹੜੇ ਜਿਹੜੇ ਨਜ਼ਰਅੰਦਾਜ਼ ਕਰਦੇ ਨੇ ਐਕਟ ਨੂੰ, ਵੀ ਉਹਨਾਂ ਤੇ ਕੋਈ ਸ਼ਿਕੰਜਾ ਕੱਸਿਆ ਜਾ ਸਕਦਾ ਹੋਵੇ?
ਹਾਂਜੀ ਨਿੱਕਾ ਜੀ, ਇਸ ਤੇ ਪਹਿਲਾਂ ਤੋਂ ਹੀ ਚੱਲ ਰਿਹਾ, ਕੋਈ ਅੱਜ ਨਵਾਂ ਕਾਨੂੰਨ ਨਹੀਂ ਬਣਿਆ। ਇਹ ਪੰਜਾਬ ਕਲੋਨੀਜ਼ ਐਕਟ 1975 ਤੋਂ ਚੱਲ ਰਿਹਾ ਜੀ, ਜਿਹਦੇ ਵਿੱਚ ਸਮੇਂ-ਸਮੇਂ ਤੇ ਆਉਣ ਤੇ ਜਿੰਨੀਆਂ ਖਾਮੀਆਂ ਸੀ ਉਹਨੂੰ ਅਮੈਂਡ ਕੀਤਾ ਗਿਆ। ਅਮੈਂਡ ਕਰਨ ਤੋਂ ਬਾਅਦ ਜਦੋਂ ਉਹਦੀ ਉਹ ਫੁੱਲਫਿਲ ਨਾ ਹੋਇਆ ਪਬਲਿਕ ਦੇ ਪ੍ਰਤੀ, ਤਾਂ ਪੈਪਰਾ ਐਕਟ 9/8/1995 ਨੂੰ ਪੰਜਾਬ ਸਰਕਾਰ ਨੇ ਬਕਾਇਦਾ ਨੋਟੀਫਾਈ ਕਰਕੇ ਵਿਧਾਨ ਸਭਾ 'ਚ ਪਾਸ ਕਰਕੇ ਸਾਡੇ ਪੰਜਾਬ ਦੇ ਵਿੱਚ ਲਾਗੂ ਕੀਤਾ ਜੀ।
Punjab Apartment Property Regulation
Act, ਹਾਂ ਬਿਲਕੁਲ ਜੀ, ਉਹੀ ਐਕਟ ਹੈ ਜੀ, 1995 ਤੋਂ, 9/8/1995 ਤੋਂ ਪੰਜਾਬ ਦੇ ਵਿੱਚ ਲਾਗੂ ਹੈ ਜੀ। ਇਹ
ਇਹਦਾ ਮਕਸਦ ਕੀ ਸੀ ਵੀ ਜਿਹੜਾ ਕਾਨੂੰਨ ਇਹ ਬਣਾਇਆ?
ਹਾਂਜੀ, ਇਹਦਾ ਮਕਸਦ ਇਹ ਸੀ ਵੀ ਜਦੋਂ ਕੋਈ ਬੰਦਾ ਕੋਈ ਵੀ ਆਪਣੀ ਜ਼ਮੀਨ ਦੇ ਵਿੱਚ ਕੋਈ ਪਾਰਟ ਕਰਦਾ ਜਾਂ ਕੋਈ ਕਲੋਨੀ ਕੱਟਦਾ, ਤਾਂ ਉਹਨੂੰ ਇੱਕ ਹੱਦਬੰਦੀ ਕੀਤੀ ਗਈ ਸੀ, ਹਾਂ, ਹਿੱਸਿਆਂ 'ਚ ਵੰਡਦਾ, ਹਾਂ।
ਹਿੱਸਿਆਂ 'ਚ ਵੰਡਦਾ ਹੈ।
ਉਹਦੇ ਤੇ ਇੱਕ ਟਰਮਜ਼ ਐਂਡ ਕੰਡੀਸ਼ਨਸ ਕ੍ਰੀਏਟ ਕੀਤੀਆਂ ਗਈਆਂ ਸੀ ਵੀ ਉਹਦੀ ਕੀ ਰਿਸਪੌਂਸਿਬਿਲਟੀ ਆ, ਕੀ ਉਹਨੇ ਸਹੂਲਤਾਂ ਦੇਣੀਆਂ ਨੇ, ਕਿਵੇਂ ਉਹ ਉਸ ਨੂੰ ਯੂਟਿਲਾਈਜ਼ ਕਰੂਗਾ ਪਬਲਿਕ ਤੱਕ, ਹਾਂ, ਵਰਤੋਂ ਤੱਕ ਕਿਵੇਂ ਕਿਵੇਂ ਹੋਊਗੀ ਜੀ।
ਵਰਤੋਂ ਤੱਕ,
ਪਰ ਇੱਥੇ ਕੀ ਹੋਇਆ ਜੀ, ਉਹ 1995 ਦੇ ਵਿੱਚ ਐਕਟ ਤਾਂ ਬਣ ਗਿਆ, ਪਰ ਉਹਨੂੰ ਕਿਸੇ ਨੇ ਕੰਪਲਾਈਂਸ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਜੀ।
ਜਾਣੀ ਇੰਪਲੀਮੈਂਟ ਹੋਇਆ ਨਹੀਂ।
ਨਾ ਜੀ, ਪ੍ਰੋਪਰ ਇੰਪਲੀਮੈਂਟ ਅੱਜ ਤੱਕ ਨਹੀਂ ਹੋ ਰਿਹਾ ਜੀ।
ਜਾਣੀ 1995 ਦਾ ਬਣਿਆ ਐਕਟ ਅੱਜ ਤੱਕ ਤੁਹਾਨੂੰ ਲੱਗਦਾ?
ਅੱਜ ਤੱਕ ਪੂਰਨ ਕੰਪਲਾਈਂਸ, ਮੈਂ ਕਹਿ ਰਿਹਾ ਜੀ, ਉਦੋਂ ਕੰਪਲਾਈਂਸ ਅਸੀਂ ਮੰਨ ਸਕਦੇ ਹਾਂ ਜਦੋਂ ਉਹਦੇ ਪ੍ਰਤੀ ਹਰ ਇੱਕ ਬੰਦਾ ਅਵੇਅਰ ਹੋਵੇ ਵੀ ਸਾਡਾ ਪ੍ਰਾਈਵੇਟ ਇਹ ਕਹਿ ਰਿਹਾ।
ਜਾਣੀ ਇਹਦਾ ਮਤਲਬ ਇਹ ਹੋਇਆ ਹੀਰਾ ਸਿੰਘ ਜੀ ਵੀ ਸਰਕਾਰ ਨੇ ਐਕਟ ਬਣਾਤਾ, ਉਹ ਫਾਈਲਾਂ 'ਚ ਦਬ ਕੇ ਰਹਿ ਗਿਆ, ਉਹ ਅਫਸਰਾਂ ਤੱਕ ਬਣਿਆ ਰਹਿ ਗਿਆ ਤੇ ਉਹ ਲੀਡਰਾਂ ਤੱਕ ਰਹਿ ਗਿਆ।
ਹਾਂਜੀ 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 ਹਾਂਜੀ
ਜਾਣੀ ਉਹ ਨਾ ਤਾਂ ਉਹਦੇ ਬਾਰੇ ਲੋਕਾਂ ਨੂੰ ਜਾਣਕਾਰੀ ਹੋਈ ਤੇ ਜਿਹੜੇ ਕਲੋਨਾਈਜ਼ਰ ਨੇ ਚਲੋ ਉਹਨਾਂ ਨੇ ਤਾਂ ਆਪਦਾ ਕੰਮ ਕਰਨਾ ਹੈ।
ਹਾਂਜੀ। ਉਹ ਆਪਦੇ ਤਰੀਕੇ ਨਾਲ ਚਲਾ ਰਹੇ ਨੇ ਜੀ ਉਹਨੂੰ ਅਸਲੀ।
ਇਹਦੇ 'ਚ ਨਾ ਹੀਰਾ ਸਿੰਘ, ਜਿਹੜਾ ਮੈਂ ਜਾਣਨਾ ਚਾਹੁੰਦਾ ਸੀ ਜਾਂ ਸਾਡੇ ਦਰਸ਼ਕ ਜਾਣਨਾ ਚਾਹੁੰਦੇ ਨੇ, ਉਹ ਇਹ ਹੈ ਵੀ ਜਿਹੜਾ ਪੈਪਰਾ ਐਕਟ ਹੈ ਇਹ ਬਣਾ ਕਿਵੇਂ ਦਿੱਤਾ, ਵੀ ਉਹਦੇ 'ਚ ਕੀ ਕੀ ਮਤਲਬ ਹੋਣਾ ਕੀ ਚਾਹੀਦਾ।
ਹਾਂਜੀ
ਜਿਵੇਂ ਕਲੋਨੀਆਂ ਤਾਂ ਕੱਟੀਆਂ ਜਾ ਰਹੀਆਂ ਨੇ, ਉਹਨਾਂ ਨੂੰ ਨੱਥ ਪਾਉਣ ਵਾਲਾ ਕੋਈ ਹੈ ਨਹੀਂ,
ਹਾਂਜੀ ਹਾਂਜੀ। ਉਹ ਸਰ ਉਹਦੇ ਵਿੱਚ ਅਥਾਰਟੀਆਂ ਬਣਾਈਆਂ ਗਈਆਂ ਨੇ ਜੀ, ਸਾਰਾ ਕੁਝ ਬਣਿਆ ਹੋਇਆ ਨਿੱਕਾ ਜੀ। ਉਹਦੇ ਵਿੱਚ ਉਹ ਇਸ ਤਰ੍ਹਾਂ ਬਣਿਆ ਹੋਇਆ, ਅੱਜ ADC ਜਿਹੜੇ ਜਨਰਲ ਨੇ ਉਹਨਾਂ ਨੂੰ ਕੰਪੀਟੈਂਟ ਅਥਾਰਟੀ ਬਣਾਇਆ ਗਿਆ, ਚੀਫ ਐਡਮਿਨਿਸਟ੍ਰੇਸ਼ਨ ਨੂੰ ਕੰਪੀਟੈਂਟ ਅਥਾਰਟੀ ਬਣਾਇਆ ਗਿਆ।
ਕਿਸ ਤਰ੍ਹਾਂ
ਉਦੋਂ ਬਾਅਦ ਯੂਟਿਲਾਈਜ਼ ਕੀਤੀਆਂ ਗਈਆਂ ਨੇ ਪਾਵਰਾਂ ਅੱਗੇ ਦੀ ਅੱਗੇ ਜੀ ਉਹਨੂੰ। ਪਰ ਉਸ ਨੂੰ ਜਿਹੜੀ ਵੀ ਕੋਈ ਵੀ ਬੰਦੇ ਨੇ ਜਦੋਂ ਕਿਸੇ ਨੂੰ ਪ੍ਰੋਬਲਮ ਆਉਂਦੀ ਆ ਤਾਂ ਸਾਰੀਆਂ ਜਿਹੜੀਆਂ ਨੇ ਅਥਾਰਟੀਆਂ ਨੇ ਜੀ, ਉਹ ਫਿਰ ਤੁਹਾਨੂੰ ਪਤਾ ਹੀ ਆ ਵੀ ਕਿਵੇਂ ਉਹਨੂੰ ਟਰੀਟ ਕਰਦੀਆਂ ਨੇ। ਇਹ ਚੁੱਪ ਹੁਣ ਮੈਂ ਕੀ ਕਹਾਂ ਜੀ ਇੱਥੇ, ਵਿਆਹ ਕਹਿ ਜੀ ਅਣਡਿੱਠ ਕਰਿਆ ਤੁਸੀਂ, ਬੜਾ ਕੁਛ ਕਿਹਾ ਜੀ, ਉੱਥੇ ਤਾਂ ਨਿੱਜੀ ਮਫਾਦ ਵੀ ਲਿਆ ਜਾਂਦਾ ਅਣਡਿੱਠ ਕਰਨ ਦੇ ਨਾਲ ਨਾਲ ਜੀ।
ਵੀ ਚੁੱਪ ਕਰ ਜਾਂਦੀਆਂ ਨੇ, ਜਿਹੜੇ ਦੇਖ ਦੇਖ ਕੇ ਅਣਡਿੱਠ ਕਰ ਜਾਂਦੀਆਂ ਨੇ,
ਇੱਥੇ ਤੱਕ ਨਿੱਜੀ ਲਾਭ ਲੈ ਕੇ ਕਾਨੂੰਨ ਇੱਕ ਪਾਸੇ ਧੱਕ ਦਿੱਤਾ ਜਾਂਦਾ ਜੀ ਉਹ।
ਜਾਣੀ ਆਪਦੇ ਨਿੱਜੀ ਲਾਭ ਲੈ ਕੇ ਜਾਣੀ ਕਾਨੂੰਨ ਨੂੰ ਨਹੀਂ। ਇਹਦੇ 'ਚ ਹੀਰਾ ਸਿੰਘ ਜਿਹੜਾ ਮੈਂ ਪੁੱਛਣਾ ਚਾਹੁੰਦਾ, ਮੰਨ ਲਓ ਮੈਂ ਕਲੋਨੀ ਕੱਟਣੀ ਹੈ, ਤੁਸੀਂ ਮੈਨੂੰ ਇਹ ਸਮਝਾਓ ਵੀ ਉਹਦੇ ਕਲੋਨੀ ਕੱਟਣ ਦੇ ਲਈ ਕਰਨਾ ਕੀ ਕੀ ਚਾਹੀਦਾ ਵੀ ਜਿਹੜਾ ਹੁਣ ਹੋ ਨਹੀਂ ਰਿਹਾ।
ਹਾਂਜੀ।
ਆਮ ਤੌਰ ਤੇ ਦੇਖੋ ਚੰਗੀਆਂ ਐ ਮੰਨ ਲਓ ਸੜਕਾਂ ਬਣਾ ਦਿੰਦੇ ਨੇ, ਹੋਰ ਬਣਾ ਦਿੰਦੇ ਨੇ, ਤੇ ਵੀ ਇਹਦੇ 'ਚ ਦਿੱਕਤ ਕੀ ਹੈ ਫਿਰ?
ਉਹਦੇ ਨਹੀਂ ਸਰ, ਉਹ ਇਸ ਤਰ੍ਹਾਂ ਉਹਦੇ ਵਿੱਚ ਪਹਿਲਾਂ ਜੀ ਜਦੋਂ ਸਪੋਜ਼ ਕਰੋ ਕਿਸੇ ਪਾਰਟੀ ਤੋਂ ਤੁਸੀਂ ਪ੍ਰਾਪਰਟੀ ਖਰੀਦ ਕਰਦੇ ਹੋ,
ਜਾਣੀ ਖੇਤੀਬਾੜੀ ਵਾਲੀ ਜਿਹੜੀ ਭੂਮੀ ਹੈ ਉਹਨੂੰ ਖਰੀਦ ਲਿਆ,
ਹਾਂ ਖਰੀਦ ਲਿਆ, ਉਦੋਂ ਸਭ ਤੋਂ ਪਹਿਲਾਂ ਜੀ ਉਹਦੀ ਇੱਕ ਕੰਸੈਂਟ ਲੈਣਗੇ ਜੀ, ਮਤਲਬ ਕਿ ਉਹਨੂੰ CLU ਲੈਣਾ ਪੈਂਦਾ ਜੀ ਸਭ ਤੋਂ ਪਹਿਲਾਂ ਜੀ, ਉਹ change of land use,
change land use, ਹਾਂ ਵੀ ਜਿਹੜੀ ਜ਼ਮੀਨ ਦੀ ਵਰਤੋਂ ਹੈ
ਵੀ ਅੱਜ ਤੋਂ ਬਾਅਦ ਉਹ ਖੇਤੀਬਾੜੀ ਲਈ ਨਹੀਂ ਜੀ ਕਰਨੀ, ਉਹਨੂੰ ਰੈਜ਼ੀਡੈਂਸ਼ੀਅਲ ਕਲੋਨੀ ਲਈ ਜਾਂ ਕਮਰਸ਼ੀਅਲ ਕਲੋਨੀ ਲਈ ਵਰਤਿਆ ਜਾਊਗਾ।
ਵੀ, ਠੀਕ ਹੈ ਜੀ।
ਉਹਦੇ ਮੁਤਾਬਕ ਸਰਕਾਰ ਨੇ ਆਪਣੀਆਂ ਫੀਸਾਂ ਰੱਖੀਆਂ ਹੋਈਆਂ ਨੇ, ਜਿਹੜੀਆਂ ਤੁਸੀਂ ਆਨਲਾਈਨ ਕਰਕੇ ਉਹਦਾ ਲਿਆ ਜਾਂਦਾ। ਸਾਰੀ ਮਤਲਬ ਪ੍ਰੋਸੀਡਿੰਗ ਆ ਉਹ ਆਨਲਾਈਨ ਹੀ ਹੁੰਦੀ ਹੈ ਜੀ, ਕੋਈ ਇਹਦੇ ਵਿੱਚ ਇਸ ਤਰ੍ਹਾਂ ਨਹੀਂ ਹੈਗਾ ਵੀ ਤੁਸੀਂ ਸਿੱਧਾ ਤੁਹਾਨੂੰ ਕਿਸੇ ਦਫ਼ਤਰ 'ਚ ਜਾਣਾ ਪਊ, ਇਸ ਤਰ੍ਹਾਂ ਦੇ ਕੋਈ ਨਹੀਂ। ਉਹ ਹੁੰਦੀਆਂ ਆਨਲਾਈਨ ਅਪਲਾਈ ਨੇ ਜੀ, ਪਰ ਉਹ ਪਾਸ ਉਸ ਤਰੀਕੇ ਉਹ ਉਸ ਤਰ੍ਹਾਂ ਹੀ ਚੱਲਦਾ ਜੀ, ਬਸ ਉਹ ਆਫਲਾਈਨ ਚੱਲਦਾ ਜੀ, ਉਹ ਆਨਲਾਈਨ ਨਹੀਂ ਚੱਲ ਸਕਦਾ ਜੀ ਉਹ।
ਪਰ ਕੰਮ ਨਾਲ ਦਾ ਜਿਹੜਾ ਦੂਜਾ ਚੱਲਦਾ ਉਹ ਆਫਲਾਈਨ ਚੱਲੀ ਜਾਂਦਾ। ਨਹੀਂ, CLU ਮੰਨ ਲਓ ਲੈ ਲਿਆ, ਉਹਦਾ ਚੇਂਜ ਲੈਂਡ, ਉਹ ਤਾਂ ਜਦੋਂ ਤੁਸੀਂ ਕਹਿੰਦੇ ਉਹ ਤਾਂ ਆਨਲਾਈਨ ਸਾਰਾ ਅਪਲਾਈ ਕਰਤਾ, ਫੀਸਾਂ ਭਰਤੀਆਂ, ਫਿਰ ਖਾਮੀ ਕਿੱਥੇ ਰਹਿ ਜਾਂਦੀ ਹੈ?
ਹਾਂਜੀ ਹਾਂਜੀ।
ਹੋਰ ਕੀ ਇਹੋ ਜਿਹਾ ਹੋਣਾ ਚਾਹੀਦਾ ਸੀ?
ਉਹ ਕੰਮ ਹੀ ਜੀ ਉੱਥੇ ਉਹਦੇ ਵਿੱਚ ਨਾ ਜੀ ਇਹ ਹੈ ਜੀ, ਜਿਹੜੀਆਂ ਅਥਾਰਟੀਆਂ ਨੇ ਉਹਨਾਂ ਨੂੰ ਪਾਵਰ ਦਿੱਤੀ ਗਈ, ਉਹਨਾਂ ਨੇ ਆਨਲਾਈਨ ਹੀ ਪਾਸ ਕਰਨੀਆਂ ਨੇ।
ਕਈ ਇਹ ਹੁੰਦਾ ਜੀ ਵੀ ਆਪਾਂ ਅਪਲਾਈ ਕਰਤੀ, ਉਦੋਂ ਬਾਅਦ ਜੀ ਕਈ ਕਈ ਦਿਨ ਕੀ, ਮੈਂ ਆਪਦੀ ਇੱਕ ਐਨਓਸੀ ਲੈਣੀ ਸੀ, ਜਿਹਦੇ ਵਾਸਤੇ ਮੈਨੂੰ ਤਿੰਨ ਵਾਰ ਦੁਬਾਰਾ ਦੁਬਾਰਾ ਅਪਲਾਈ ਕਰਨਾ ਪਿਆ ਜੀ, ਦੁਬਾਰਾ ਦੁਬਾਰਾ ਅਪਲਾਈ ਕਰਨਾ ਪਿਆ।
ਹੀਰਾ ਸਿੰਘ ਜੀ, ਮੈਂ ਤੁਹਾਡੀ ਗੱਲ ਨੂੰ ਵਿੱਚ ਕੱਟਦਾ, ਮੈਂ ਇਹ ਗੱਲ ਪੁੱਛਣਾ ਚਾਹੁੰਦਾ, ਮੰਨ ਲਓ CLU ਲੈ ਲਿਆ, ਜ਼ਮੀਨ ਦੀ ਜਿਹੜੀ ਤਸਵੀਰ ਆ ਉਹ ਬਦਲ ਦਿੱਤੀ ਗਈ, ਠੀਕ ਹੈ, ਵੀ ਉਹਦੇ 'ਚ, ਅੱਛਾ, ਉਹਦੇ 'ਚ ਅਗਲਾ ਪ੍ਰੋਸੈਸ ਹੈ ਉਹ ਕੀ ਹੈ?
ਬਦਲ ਗਈ। ਉਸ ਤੋਂ ਬਾਅਦ, ਉਸ ਤੋਂ ਬਾਅਦ ਲੇਆਊਟ ਪਲਾਨ, ਉਹ ਅਗਲਾ ਪ੍ਰੋਸੈਸ ਫਿਰ ਲੇਆਊਟ ਪਲਾਨ ਬਣਦਾ ਜੀ, ਵੀ ਉਹ ਲੇਆਊਟ ਮੈਦਾਨ ਦਾ ਵੀ ਉਹਨੇ ਕਿੰਨੀ ਸੜਕ ਛੱਡੀ ਜਾਊ ਜੀ, ਕਿੰਨੇ ਕੀ ਸਾਈਜ਼ ਦੇ ਪਲਾਟ ਹੋਣਗੇ।
ਕੀ ਮਤਲਬ ਲੇਆਊਟ ਪਲਾਨ? ਅੱਛਾ, ਸਾਰਾ ਕੁਝ ਦੱਸਣਾ ਪੈਂਦਾ ਪਹਿਲਾਂ।
ਹਾਂ, ਉਹ ਪੂਰਾ ਦੱਸਣਾ ਪੈਂਦਾ। ਉਹਦੇ ਵਿੱਚ ਇਹ ਵੀ ਦੱਸਣਾ ਪੈਂਦਾ ਵੀ ਇੰਨੇ EWS ਵਾਸਤੇ ਰੱਖਿਆ ਗਿਆ ਏਰੀਆ, ਇੰਨਾ ਸੜਕਾਂ ਵਾਸਤੇ ਰੱਖਿਆ ਗਿਆ, ਆਹ ਟਿਊਬਵੈੱਲ ਲੱਗੂਗਾ ਜੀ, ਇੱਥੇ ਟੈਂਕੀ ਬਣੂਗੀ, ਇੱਥੇ ਉਹਦਾ ਸੀਵਰੇਜ ਟਰੀਟਮੈਂਟ ਪਲਾਂਟ ਲੱਗੂਗਾ ਜੀ। ਇੱਥੋਂ ਤੱਕ ਕਿ ਸਰਕਾਰ ਦੀਆਂ ਹਦਾਇਤਾਂ ਤਾਂ ਇਹ ਵੀ ਨੇ, ਕਿਸੇ ਵੀ ਕਲੋਨੀ ਵਿੱਚ ਕੋਈ ਵੀ ਕੰਸਟਰਕਸ਼ਨ ਕਰਨ ਲਈ ਤੁਸੀਂ ਫਰੈਸ਼ ਵਾਟਰ ਵਰਤ ਹੀ ਨਹੀਂ ਸਕਦੇ ਜੀ,
ਨਹੀਂ ਵੀ ਪਾਣੀ ਫਰੈਸ਼ ਨਹੀਂ ਵਰਤਿਆ ਜਾ ਸਕਦਾ ਜਿਹੜੀ ਧਰਤੀ।
ਫਰੈਸ਼ ਨਹੀਂ ਵਰਤ ਸਕਦੇ ਜੀ, ਰੀਟਰੀਟਡ ਵਾਟਰ ਵਰਤਣਾ ਪਊਗਾ ਜੀ ਤੁਹਾਨੂੰ ਉੱਥੇ ਜੀ।
ਅੱਛਾ, ਉਹ ਤਾਂ ਇੱਥੇ ਕਦੇ ਨਹੀਂ ਕਿਸੇ ਦਾ ਵਰਤਦਾ ਦੇਖਿਆ।
ਉਹ ਜੀ, ਉਹ ਸਰ ਜਿਹਨੇ ਦੇਖਣਾ ਜੀ, ਜਿਹੜੀਆਂ ਅਥਾਰਟੀਆਂ ਨੇ ਜੀ, ਉਹਨਾਂ ਨੂੰ ਇਹ ਕਿਆ ਜ਼ਰੂਰਤ ਹੈ ਇੱਥੇ ਆਉਣ ਦੀ ਜੀ? ਪਾਣੀ ਦਾ ਜਿਹੜਾ ਨਿਘਾਰ ਆ ਉਹ ਦਿਨੋਂ ਦਿਨ ਥੱਲੇ ਜਾ ਰਿਹਾ, ਉਹਨੂੰ ਤਾਂ ਪੀਣ ਤੱਕ ਦੀ ਪ੍ਰੋਬਲਮ ਆ ਰਹੀ ਹੈ ਜੀ।
ਜਿਹੜੀ ਇਸੇ ਕਰਕੇ ਗ੍ਰੀਨ ਬੈਲਟ ਵੀ ਰੱਖਦੇ ਹੋਣਗੇ, ਗ੍ਰੀਨ ਬੈਲਟ ਦਾ ਵੀ ਕੋਈ ਏਰੀਆ ਰੱਖਿਆ
ਪਰ ਇਹਨਾਂ ਦੀ, ਹਾਂਜੀ, ਗ੍ਰੀਨ ਬੈਲਟ ਵੀ ਹੁੰਦਾ ਜੀ, ਸਾਰਾ ਕੁਝ ਹੁੰਦਾ ਜੀ। ਉਹਦੀਆਂ 50 ਫੁੱਟ ਨੇ, 35 ਫੁੱਟ ਤੇ ਰੋਡਜ਼ ਨੇ, ਸਾਰੀਆਂ ਰੱਖੀਆਂ ਜਾਂਦੀਆਂ ਨੇ ਇਹਦੇ ਵਿੱਚ ਜੀ। ਇੱਥੋਂ ਤੱਕ ਇੱਕ ਬਾਉਂਡਰੀ ਵਾਲ ਬਣਾਈ ਜਾਂਦੀ ਆ। ਅੱਜ ਤੱਕ ਕਿਸੇ ਵੀ ਕਲੋਨੀ ਨੇ ਬਾਉਂਡਰੀ ਵਾਲ ਬਣਾਉਣ ਤੋਂ ਬਾਅਦ ਜੀ ਕਰਦਾ ਜਿਹੜੇ ਰਸਤੇ ਚੱਲਦੇ ਨੇ ਉਹਨੂੰ ਬੰਦ ਕਰਕੇ ਗੇਟ ਲਾਉਂਦੇ ਨੇ, ਉਹ ਕਿਤੇ ਵੀ ਪ੍ਰੋਵੀਜ਼ਨ ਨਹੀਂ ਹੈਗੀ ਜਿਹੜਾ ਤੁਹਾਡਾ ਆਮ ਰਸਤੇ ਚੱਲਦਾ ਉਹ ਤੇ ਤੁਸੀਂ ਗੇਟ ਲਾ ਲਓ ਜੀ।
ਜਾਣੀ ਜਿਹੜੀਆਂ, ਜਿਵੇਂ ਤੁਹਾਡੇ ਕਹਿਣ ਦਾ ਮਤਲਬ ਇਹ ਹੈ, ਜਿਵੇਂ ਖਾਲ ਪਈਆਂ, ਇਹ ਰਸਤਾ ਉਹਦੇ ਵਿੱਚੋਂ ਦੀ
ਉਹ ਉਹਨਾਂ ਨੂੰ ਬਿਲਕੁਲ ਨਹੀਂ ਜੀ ਉਹਨਾਂ ਨੂੰ ਰੋਕਣ ਦਾ ਅਧਿਕਾਰ ਹੈਗਾ ਜੀ।
ਨਹੀਂ, ਜਦੋਂ ਅਗਲੇ ਨੇ ਜ਼ਮੀਨ ਲੈ ਲਈ ਫਿਰ ਰੋਕੂਗਾ ਹੀ ਉਹ, ਜਦੋਂ ਜ਼ਮੀਨ ਖੇਤੀਬਾੜੀ ਯੋਗ ਰਹੀ ਨਹੀਂ।
ਨਾ ਜੀ ਨਾ, ਨਹੀਂ ਜੀ, ਉਹ ਸਰਕਾਰ ਉਹ ਤਾਂ ਜੀ ਉਹਨਾਂ ਨੇ ਮਰਜ ਕੀਤਾ ਹੀ ਨਹੀਂ ਜੀ ਉਸ ਏਰੀਏ ਨੂੰ, ਨਾ ਤਾਂ ਉਹ ਮਾਲਕ ਲੈ ਕੇ ਗਿਆ ਉੱਥੇ, ਨਾ ਉਹ ਪਹਿਲੀ ਗੱਲ ਤਾਂ ਉਹ ਵਿਕਿਆ ਹੀ ਨਹੀਂ ਜੀ। ਮੇਰੇ ਕੋਲ ਜ਼ਮੀਨ ਸੀ, ਉਹਨੇ ਸਰਕਾਰੀ ਪਈ ਲੱਗਦੀ ਤਾਂ ਵਿਕੀ ਹੋਈ ਨਹੀਂ, ਸਰਕਾਰ ਦੀ ਮਾਲਕੀ ਆ।
ਨਹੀਂ ਜਿਵੇਂ ਮੈਨੂੰ ਨਹੀਂ, ਜਿਹੜੀ ਸਰਕਾਰੀ ਪਹੀ ਹੈ ਲੱਗਦੀ ਤਾਂ ਜ਼ਮੀਨ ਨੂੰ ਹੀ ਜਾਂਦਾ ਰਸਤਾ ਸੀ ਨਾ,
ਉਹ ਲੱਗੀ ਜਾਵੇ ਜਨਾਬ, ਉਹਦਾ ਬਕਾਇਦਾ ਨੰਬਰ ਅੱਡ ਕ੍ਰੀਏਟ ਹੋਇਆ ਹੁੰਦਾ ਜੀ। ਜਿਹੜੀਆਂ ਪਹੀਆਂ ਨੇ ਜਾਂ ਖਾਲੇ ਨੇ, ਉਹਨਾਂ ਵਾਸਤੇ ਬਕਾਇਦਾ ਰਿਕਾਰਡ ਅੱਡ ਸਰਕਾਰ ਦੇ ਹੱਕ ਵਿੱਚ ਮੇਨਟੇਨ ਹੋਇਆ ਹੁੰਦਾ।
ਇਹਦਾ ਮਤਲਬ ਜਿਹੜੇ ਕਲੋਨਾਈਜ਼ਰ ਨੇ ਉਹਨੂੰ ਵਿੱਚ ਹੀ ਮਿਲਾ ਦਿੰਦੇ ਨੇ।
ਉਹ ਸਰ ਉਹਨਾਂ ਦਾ ਉਹ ਸਭ ਕੁਝ ਕਰ ਸਕਦੇ ਨੇ ਜੀ ਨਿੱਕਾ ਜੀ, ਇਸ ਤੇ ਨਹੀਂ ਗੱਲ ਹੈਗੀ, ਉਹ ਸਾਰਾ ਕੁਝ ਕਰ ਸਕਦੇ ਨੇ ਜੀ।
ਨਹੀਂ, ਕਾਨੂੰਨੀ ਤੌਰ ਤੇ ਹੱਕ ਹੈ ਉਹਨਾਂ ਨੂੰ,
ਕਾਨੂੰਨੀ ਤੌਰ ਤੇ ਹੱਕ ਨਹੀਂ ਸਰ, ਅਥਾਰਟੀਆਂ ਹੱਕ ਦਿੰਦੀਆਂ ਨੇ। ਜਦੋਂ ਉਹਨਾਂ ਨਾਲ ਉਹਨਾਂ ਦੀ ਸਾਂਠ ਗਾਂਠ ਆ, ਉਹ ਕੁਛ ਮਰਜ਼ੀ ਕਰੀ ਜਾਓ ਜੀ, ਮਿਲ ਜੁਲ ਕੇ ਸਾਰਾ ਕੁਝ ਹੁੰਦਾ ਜੀ ਇੱਥੇ।
ਜਿਹੜੀ ਮਿਲ ਜੁਲ ਕੇ।
ਇਹ ਤੁਸੀਂ ਬਿਲਕੁਲ ਭੁੱਲ ਜਾਓ ਵੀ ਤੁਸੀਂ ਕੋਈ ਕਲੋਨੀ ਪਾਸ ਕਰਾ ਲਓਗੇ ਮਿਲ ਜੁਲ ਕੇ, ਮਿਲ ਜੁਲੇ ਤੋਂ ਬਿਨਾਂ। ਇੱਥੋਂ ਤੱਕ ਇੱਕ ਕਲੋਨੀ ਬਰਨਾਲੇ ਦੀ ਪਾਸ ਹੋਈ ਆ, ਜਿਹਦੇ ਵਾਸਤੇ ਕਈ ਲੱਖਾਂ ਰੁਪਈਆ ਲੈ ਕੇ ਇੱਕ ਲੈਟਰ ਜਾਰੀ ਕੀਤਾ ਗਿਆ, ਜਿਹਦਾ ਅੱਜ ਤੱਕ ਅੰਦਰਾਜ ਕਿਤੇ ਨਹੀਂ ਹੈਗਾ ਜੀ, ਵੀ ਤੁਸੀਂ ਸਾਡਾ ਜਿਹੜਾ ਸੀਵਰੇਜ ਆ ਉਹ ਸਾਡੇ ਨਾਲ ਜੋੜ ਲਓ ਜੀ। ਇਹ ਲੈਟਰ ਤੱਕ ਸੀਵਰੇਜ ਨੂੰ ਉਹ ਜਿਹੜਾ ਸੀਵਰੇਜ ਪਲਾਂਟ ਬਣਨਾ ਜੀ, ਉਹਦਾ ਅੰਦਰ ਜਿੰਨਾ ਹਾਂ, STP ਹੈ ਜਿਹੜੀ, ਉਹ ਹਰੇਕ ਕਲੋਨੀ ਦੇ ਵਿੱਚ ਬਣੂਗਾ ਜੀ।
ਅੱਛਾ, ਜਾਣੀ ਸੀਵਰੇਜ ਨਹੀਂ, ਅੱਛਾ, ਜਿਹੜਾ ਸੀਵਰੇਜ ਟਰੀਟਮੈਂਟ ਪਲਾਂਟ,
ਇੱਥੋਂ ਤੱਕ ਵੀ ਜਿਹੜਾ ਵਰਖਾ ਦਾ ਪਾਣੀ ਆ ਉਹਨੂੰ ਵੀ ਸੰਭਾਲਣ ਤੱਕ ਦੀਆਂ ਡਾਇਰੈਕਸ਼ਨ ਨੇ ਜੀ। ਪਰ ਪੁੱਛਦਾ ਕੌਣ ਆ ਜੀ? ਜਿਹੜੀ ਅਥਾਰਟੀ ਨੇ ਪੁੱਛਣਾ ਉਹ ਉਹਨਾਂ ਦੀ ਕੁਰਸੀ ਤੇ ਬੈਠੀ ਹੈ ਜੀ। ਫਿਰ ਹੁਣ ਕੀ ਕਹੀਏ ਉੱਥੇ?
ਜਾਣੀ ਐ ਮੰਨ ਕੇ ਚੱਲੋ ਵੀ ਇਹ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ।
ਅਧਿਕਾਰੀਆਂ ਤੋਂ ਬਿਨਾਂ ਤਾਂ ਹੋ ਹੀ ਨਹੀਂ ਸਕਦਾ ਜੀ। ਅਧਿਕਾਰੀਆਂ ਤੋਂ ਬਿਨਾਂ ਤਾਂ ਕੋਈ ਪੋਸੀਬਲ ਹੀ ਨਹੀਂ ਹੈਗੀ ਜੀ ਕੋਈ ਚੀਜ਼ ਵੀ ਤੁਸੀਂ ਬਣਾ ਲਓਗੇ ਜੀ।
ਇਹ ਤਾਂ ਫਿਰ ਲੈਣ ਦੇਣ ਬੜਾ ਮੋਟਾ ਚੱਲਦਾ ਹੀ ਹੁਣ।
ਲੈਣ ਦੇਣ ਬਾਰੇ ਤਾਂ ਨਹੀਂ ਜੀ ਮੈਂ ਕੁਝ ਕਹਿ ਸਕਦਾ ਵੀ ਕਿਵੇਂ ਚੱਲਦਾ, ਕਿਸ ਤਰ੍ਹਾਂ ਚੱਲਦਾ।
ਨਹੀਂ, ਜੇ ਦੇਖੋ ਕਾਨੂੰਨ ਨੂੰ ਕੋਈ ਬੰਦਾ ਛਿੱਕੇ ਟੰਗ ਕੇ, ਹੀਰਾ ਸਿੰਘ ਜੀ, ਕਾਨੂੰਨ ਨੂੰ ਤੋੜਿਆ ਜਾ ਰਿਹਾ ਹੈ, ਜਿਹੜੀਆਂ ਅਥਾਰਟੀਜ਼ ਉਹਦੇ ਲਈ ਨੋਮੀਨੇਟ ਕੀਤੀਆਂ ਹੋਈਆਂ ਨੇ, ਉਹਨਾਂ ਨੂੰ ਅਧਿਕਾਰ ਦਿੱਤੇ ਹੋਏ ਨੇ, ਉਹ ਚੁੱਪ ਨੇ, ਤੇ ਫਿਰ ਬਿਨਾਂ ਲੈਣ ਦੇਣ ਤੋਂ ਜੇ ਅੱਖ 'ਚ ਡੱਕਾ ਨਾ ਵੱਜਦਾ ਹੋਵੇ, ਜਾਂ ਕਹਿੰਦੇ ਤਾਂ ਜਾਂ ਤਾਂ ਚਾਂਦੀ ਦੀ ਜੁੱਤੀ ਸਿਰ 'ਚ ਵੱਜਦੀ ਹੈ, ਤੇ ਜਾਂ ਅਗਲਾ ਕਹਿੰਦਾ ਅੱਖ 'ਚ ਡੱਕਾ ਮਾਰਤਾ, ਜਾਂ ਇੱਕ ਹੋਰ ਪਿੰਡਾਂ 'ਚ ਭਾਸ਼ਾ ਵਰਤ ਲੈਂਦਾ, ਕਹਿੰਦੇ ਮੂੰਹ 'ਚ ਹੱਡ ਦੇਤਾ, ਉਹਨੂੰ ਬੋਲਣ ਜੋਗਾ ਨਹੀਂ ਛੱਡਦੇ।
ਹਾਂਜੀ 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 ਹੂੰ ਉਹ ਸਰ ਸਾਡਾ ਸਮਾਜ ਦੀ ਜਿਹੜੀ ਰੀਤ ਆ ਉਹ ਇਸ ਤਰ੍ਹਾਂ ਅਨਪੜ੍ਹ ਹੋਣ ਕਰਕੇ ਜਾਂ ਬਾਹਲਾ ਗਿਆਨ ਨਾ ਹੋਣ ਕਰਕੇ ਬਹੁਤੇ ਲੋਕਾਂ ਦਾ ਪਤਾ ਹੀ ਨਹੀਂ ਵੀ ਪੈਪਰਾ ਐਕਟ ਕੀ ਹੈ ਜੀ। ਪੈਪਰਾ ਐਕਟ ਬਾਰੇ ਨਹੀਂ ਜਾਣਕਾਰੀ ਹੈਗੀ ਜੀ। ਪੈਪਰਾ ਐਕਟ ਵਿੱਚ ਤਾਂ ਇੱਥੋਂ ਤੱਕ ਲਿਖਿਆ ਹੋਇਆ ਵੀ ਜਿਹੜੀ ਤੁਹਾਡੀ ਕੋਈ ਜਗ੍ਹਾ ਫਿਰਨੀ ਦੇ ਅੰਦਰ ਆ, ਉਹਨੂੰ ਵੇਚਣ ਤੇ ਕੋਈ ਦਿੱਕਤ ਨਹੀਂ ਹੈਗੀ ਜੀ।
ਅੱਛਾ, ਫਿਰਨੀ ਦੇ ਪੈਪਰ
ਅੰਦਰ, ਹਾਂ, ਜਿਹੜੀ ਫਿਰਨੀ ਪਿੰਡ ਦੀ ਫਿਰਨੀ ਦੇ ਅੰਦਰ ਆ, ਚਾਹੇ ਉਹ ਰਕਬਾ ਨੰਬਰਾਂ 'ਚ ਆ ਚਾਹੇ ਨਾ ਨੰਬਰਾਂ 'ਚ ਆ, ਇੱਕ ਆਬਾਦੀ ਦੇ ਰਕਬਾ, ਇਹਨੂੰ ਵੇਚਣ ਤੇ ਕਿਸੇ ਕਿਸਮ ਦੀ ਪਾਬੰਦੀ ਨਹੀਂ। ਸਰਕਾਰ ਨੇ ਅੱਡ ਅੱਡ ਸਮੇਂ ਤੱਕ, ਪਹਿਲਾਂ ਤੁਸੀਂ ਸੁਣਿਆ ਹੋਊਗਾ ਜਦੋਂ ਕਿਤੇ ਰਜਿਸਟਰੀਆਂ ਕਰਾਉਣ ਜਾਂਦੇ ਹੋਵੋਗੇ ਤਾਂ ਉਹ ਕਹਿੰਦੇ ਨੇ ਜੀ, ਪਹਿਲਾਂ ਤਹਿਸੀਲਦਾਰ ਪੁੱਛਦੇ ਹੁੰਦੇ ਰੂਟੀਨ 'ਚ ਵੀ ਭਾਈ ਆਹ ਰਕਬੇ ਦੀਆਂ ਤੂੰ 4 ਤੋਂ ਵੱਧ ਰਜਿਸਟਰੀਆਂ ਤਾਂ ਨਹੀਂ ਲਿਖ ਲਿਆ। ਉਹ ਪੈਪਰਾ ਐਕਟ ਦੇ ਵਿੱਚ ਇੱਕ ਪ੍ਰੋਵੀਜ਼ਨ ਬਣੀ ਹੋਈ ਸੀ ਵੀ ਤੁਸੀਂ ਆਪਣੀ ਜ਼ਮੀਨ ਦੇ ਜਿਹੜੇ ਸਾਲ ਦੇ ਵਿੱਚ 4 ਤੋਂ ਵੱਧ ਟੁਕੜੇ ਨਹੀਂ ਕਰ ਸਕਦੇ। ਅੱਜ ਉਹਦੀ ਜਿਹੜੀ ਇੱਕ ਸਾਲ ਦੇ ਵਿੱਚ ਜੀ,
ਇੱਕ ਸਾਲ ਦੇ ਵਿੱਚ? ਅੱਛਾ, ਅੱਗੇ ਜਾਣੀ ਦੂਜੇ ਸਾਲ ਕਰ ਸਕਦਾ।
ਦੂਜੇ ਸਾਲ ਫੇਰ ਕਰ ਸਕਦਾ ਜੀ। ਪਰ ਹੁਣ ਉਦੋਂ ਬਾਅਦ ਜੀ ਪੈਪਰਾ ਐਕਟ ਦੇ ਵਿੱਚ ਅਮੈਂਡਮੈਂਟ ਹੋ ਗਈ ਜੀ।
ਤੁਸੀਂ ਤਾਂ ਐਂ ਲੱਗਦਾ ਨੀਲੀ ਜੀ ਕਿਤਾਬ ਹੈ ਜਿਹੜੀ, ਉਹ ਲਾਲ ਕਿਤਾਬ ਤਾਂ ਕਹਿੰਦੇ ਹੁੰਦੇ ਨੇ।
ਉਹ ਸਾਰੇ ਕਰਨੀ ਪੈਂਦੀ ਹੈ ਜੀ ਸਾਰਾ ਕੁਝ ਜੀ, ਨਹੀਂ ਪੁੱਛਦਾ ਕੌਣ ਹੈ ਜੀ। ਜੇ ਤੁਸੀਂ ਕਿਸੇ ਦਫ਼ਤਰ ਚੋਂ ਨਿੱਕਾ ਜੀ ਅੱਜ ਦਫ਼ਤਰ ਚੋਂ ਕੰਮ ਕਰਾਉਣਾ ਨਾ ਜੀ, ਅਥਾਰਟੀ ਆਪ ਕਾਨੂੰਨ ਨੂੰ ਪੜ੍ਹਨ ਦੀ ਬਜਾਏ ਉਹ ਕਹੂ ਜੀ ਮੈਂ ਫਲਾਣੇ ਤੋਂ, ਤੁਸੀਂ ਕਿਸੇ ਕੋਲੇ ਚਲੇ ਜਾਓ, ਉਹ ਕਹਿਣਗੇ ਜੀ ਅਸੀਂ ਕੋਈ ਨਾ ਜੀ ਦੱਸਦੇ ਹਾਂ ਤੁਹਾਨੂੰ। ਉਹਨਾਂ ਦਾ ਕੋਈ ਜਾਣਕਾਰ ਹੁੰਦਾ, ਉਹਨੂੰ ਫੋਨ ਕਰਦੇ ਨੇ ਵੀ ਜੀ ਆਏ ਆ। ਅੱਜ ਜੇ ਤੁਸੀਂ ਕਿਸੇ ਅਥਾਰਟੀ ਤੋਂ ਕੰਮ ਕਰਾਉਣਾ, ਤੁਸੀਂ ਉਹਨੂੰ ਲਿਆ ਕੇ ਦਿਖਾਓਗੇ ਜੀ ਆ ਇੱਥੇ ਲਿਖਿਆ ਸਰ, ਇਹਨੂੰ ਕਰ ਦਿਓ, ਉਹ ਕਹੂਗਾ ਫੇਰ ਵੀ ਉਹ ਐਂ ਨਹੀਂ ਕਹਿੰਦਾ ਵੀ ਹਾਂ ਲਿਖੇ ਨੂੰ ਮੰਨਦਾ, ਉਹ ਵੀ ਕਿਸੇ ਦੀ ਸਲਾਹ ਲੈਣ ਤੋਂ ਬਾਅਦ ਕਰੂ ਜੀ। ਜੀ ਇਹ ਸਾਡੇ ਕਿਸੇ ਵੀ ਪ੍ਰਾਪਰਟੀ ਦੇ ਅਸੀਂ 8 ਟੁਕੜੇ ਕਰ ਸਕਦੇ ਹਾਂ।
ਇਹ ਨਿਸ਼ਾਨੀ ਜੀ ਲਾਈ ਬੈਠੇ ਹੋਏ ਕਾਹਦੀ ਹੈ ਜੀ?
ਇਹ ਪੈਪਰਾ ਐਕਟ ਦੇ ਵਿੱਚ ਕੋਈ ਉੱਥੇ ਕੋਈ ਬੰਦਿਸ਼ ਨਹੀਂ ਜਾਂ ਪੇਂਡੂ ਜਾਂ ਸ਼ਹਿਰੀ ਦੇ ਜੀ।
ਜਾਣੀ ਪੇਂਡੂ ਜਾਂ ਸ਼ਹਿਰੀ, ਜਾਣੀ ਰੂਰਲ ਤੇ ਅਰਬਨ ਦਾ ਕੋਈ ਮਾਇਨਾ ਨਹੀਂ।
ਇਹ ਕੋਈ ਮਾਇਨਾ ਨਹੀਂ। 16/4/2021 ਨੂੰ ਸਰਕਾਰ ਨੇ ਅਮੈਂਡ ਕੀਤਾ ਜੀ ਕਾਨੂੰਨ ਵੀ ਪਹਿਲਾਂ ਜਿਹੜੇ ਟੁਕੜੇ 4 ਸੀ ਤੁਸੀਂ 8 ਕਰ ਸਕਦੇ ਹੋ। ਡਬਲ ਸੀ ਹੈ ਜਿਹੜੀ ਉਹ ਉਹਦੀ 2 ਦੀ ਡਬਲ ਸੀ ਦੇ ਵਿੱਚ ਇਹ ਬਣਿਆ ਹੋਇਆ ਜਿਮਨ, ਉਹਦੇ ਵਿੱਚ ਇਹ ਲਿਖਿਆ ਹੋਇਆ, ਪਰ ਇਹਨੂੰ ਸੁਣਦਾ ਕੋਈ ਨਹੀਂ ਜੀ। ਇਹ ਕਾਨੂੰਨ ਆ ਜਿਹੜਾ ਬਕਾਇਦਾ ਵਿਧਾਨ ਸਭਾ ਦੇ ਵਿੱਚ ਪੇਸ਼ ਹੋ ਕੇ ਪਾਸ ਹੋਇਆ। ਇੱਕ ਆ ਜਿਹੜੀ 13/6/2022 ਦੀ ਲੈਟਰ ਆ, ਮੈਨੂੰ ਨਹੀਂ ਪਤਾ ਜਿਹਦੇ ਤੇ ਕਿਸੇ ਵੀ ਅਧਿਕਾਰੀ ਦੇ ਸਾਈਨ ਨਹੀਂ ਹੈਗੇ, ਫਾਰ ਕਰਕੇ ਅੰਡਰ ਸੈਕਟਰੀ ਕਰਕੇ ਸਾਈਨ ਕੀਤੇ ਹੋਏ ਨੇ, ਜਿਹੜਾ ਸਾਡੇ ਪੈਪਰਾ ਐਕਟ ਨੂੰ ਤੋੜ ਰਿਹਾ ਜੀ।
ਕਿ ਕਿਸ ਤਰ੍ਹਾਂ ਦਾ ਜੀ ਇਹ?
ਇਹਦੇ ਵਿੱਚ ਇਹ ਲਿਖਿਆ ਹੋਇਆ ਜੀ ਵੀ ਮਤਲਬ ਕਿ ਤੁਸੀਂ ਜਿਹੜੀ
ਪੜ੍ਹ ਹੀ ਦਿਓ, ਘੱਟੋ ਘੱਟ ਲੋਕਾਂ ਨੂੰ ਪਤਾ ਲੱਗੇ ਵੀ ਕੀ ਲਿਖਿਆ ਇਹਦੇ 'ਚ ਕੀ ਹੈ ਜੀ।
ਉਹਦੇ ਵਿੱਚ ਤਾਂ ਇਹ ਲਿਖਿਆ ਹੋਇਆ ਜੀ ਵੀ ਜਿਹੜੀ ਮਤਲਬ ਕਿ ਸਾਰੇ ਕਿਤੇ ਇਹ 13/6/2022 ਦਾ ਜਾਰੀ ਹੋਇਆ ਹੋਇਆ ਜੀ।
ਇਹ ਕਦੋਂ ਜਾਰੀ, ਕਦੋਂ ਹੋਈ ਹੈ ਜੀ? 13/6/2022 ਨੂੰ ਲੈਟਰ ਜਾਰੀ ਕਰਤਾ ਅੰਡਰ ਸੈਕਟਰੀ ਦੇ ਸਾਈਨ ਹੇਠ।
ਹਾਂ, ਜਾਰੀ ਕਰਤਾ। ਉਹਦੇ ਵਿੱਚ ਆਈ ਨਾ, ਅੰਡਰ ਸੈਕਟਰੀ ਦੇ ਸਾਈਨ ਵੀ ਨਹੀਂ ਆਪਾਂ ਨੂੰ, ਇਹਦਾ ਅੰਡਰ ਸੈਕਟਰੀ ਰੈਵਨਿਊ ਦੇ ਸਾਈਨ ਨੇ ਜੀ।
ਠੀਕ ਹੈ ਜੀ।
ਅੰਡਰ ਸੈਕਟਰੀ ਰੈਵਨਿਊ ਦੇ ਸਾਈਨ।
ਜਿਹੜੀ ਵਿਧਾਨ ਸਭਾ ਦੇ ਵਿੱਚ ਬਣਿਆ ਜਿਹੜਾ ਐਕਟ ਸੀ।
ਬੜਾ ਕਾਨੂੰਨ ਆ, ਉਹਨੂੰ ਇੱਕ ਲੈਟਰ ਨਾਲ ਹੀ ਤੋੜ ਦਿੰਦੇ ਆ ਜੀ। ਦੇਖੋ ਤੁਸੀਂ, ਇੱਕ ਲੈਟਰ ਹੀ ਤੋੜ ਰਿਹਾ ਜੀ ਉਹਨੂੰ।
ਅੱਛਾ, ਨਹੀਂ, ਇਹ ਉਹਦੇ ਉਲਟ ਜਾਰੀ ਕਰਤਾ।
ਉਹਦੇ ਇਹ ਤਾਂ ਕਹਿੰਦਾ ਜੀ ਕੱਲੀ ਆਬਾਦੀ ਦੇ ਆ, ਆਬਾਦੀ ਦੇ ਤੇ ਲਾਗੂ ਹੋਊਗਾ, ਬਾਕੀ ਦੇ ਲਾਗੂ ਨਹੀਂ ਹੋਣਾ ਜੀ। ਇਹ ਵੀ ਆਬਾਦੀ ਦੇ ਤੇ ਤੁਹਾਨੂੰ ਐਨਓਸੀ ਲਿਆਉਣ ਦੀ ਲੋੜ ਨਹੀਂ। ਜੇ ਕਿਤੇ ਖੇਤੀਬਾੜੀ ਵਾਲੀ ਜ਼ਮੀਨ ਦੇ ਤੁਸੀਂ ਉਹਨੂੰ ਡਿਵਾਈਡ ਕਰਦੇ ਹੋ, ਉੱਥੇ ਐਨਓਸੀ ਦੀ ਲੋੜ ਨਹੀਂ। ਪਰ ਉੱਥੇ ਇਹ ਲਿਖਿਆ ਤਾਂ instruction regarding registration of plots illegal unauthorised colony ਉਹਨਾਂ ਵਾਸਤੇ ਆ, ਪਰ ਇਹਨੂੰ ਲਾਗੂ ਕਰੀ ਜਾਂਦੇ ਨੇ ਸਾਰੇ ਪੰਜਾਬ ਤੇ ਜੀ। ਪੈਪਰਾ ਐਕਟ ਵੀ ਉੱਥੇ ਲਾਗੂ ਹੋਣਾ।
ਅੱਛਾ, ਜਾਣੀ ਇਹ, ਅੱਛਾ, ਇਹ ਦੁਬਾਰਾ ਦੱਸਿਓ ਕੀ ਹੈ?
Instruction regarding registration of plots illegal unauthorised colony,
ਜਾਣੀ ਜਿਹੜੀਆਂ ਗੈਰ ਕਾਨੂੰਨੀ ਢੰਗ ਨਾਲ ਅਣਅਧਿਕਾਰਤ ਕਲੋਨੀਆਂ ਕੱਟੇ, ਇਹ ਉਹਨਾਂ ਤੇ ਲਾਗੂ ਹੈ, ਜਾਣੀ ਬਾਕੀ ਕਿਸੇ ਤੇ ਲਾਗੂ ਨਹੀਂ, ਨਾ ਪਿੰਡ ਦੀ ਕਿਸੇ ਪ੍ਰਾਪਰਟੀ ਤੇ, ਨਾ ਸ਼ਹਿਰੀ ਤੇ।
colony ਕੱਟਿਆ ਉਹਨਾਂ ਦੇ ਲਾਗੂ ਹੁੰਦਾ ਜੀ ਇਹ, ਬਾਕੀ ਕਿਸੇ ਤੇ ਨਹੀਂ ਲਾਗੂ, ਨਾ ਕਿਤੇ ਕਿਸੇ ਹੋਰ ਤੇ। ਹਾਂ, ਇਹ ਇੱਕ ਜਸਟ ਕਲੈਰੀਫਿਕੇਸ਼ਨ ਹੈ ਜੀ। ਕਲੈਰੀਫਿਕੇਸ਼ਨ ਸਰਕਾਰ ਕਿਸੇ ਮਰਜ਼ੀ ਚੀਜ਼ ਦੀ ਜਾਰੀ ਕਰ ਸਕਦੀ ਆ, ਪਰ ਜਦੋਂ ਕੋਈ ਕਾਨੂੰਨ ਦੇ ਜਿਹੜੀ ਚੀਜ਼ ਬਰਖਲਾਫ ਚੱਲ ਰਹੀ ਹੈ, ਉਹਦਾ ਵਿਰੋਧ ਕਰ ਰਹੀ ਹੈ ਜੀ, ਉਹਨੂੰ ਕਿਸੇ ਕੋਈ ਕਾਨੂੰਨ ਅਲਾਉ ਨਹੀਂ ਕਰਦਾ,
ਜਾਣੀ ਕਾਨੂੰਨ ਨੂੰ ਤੋੜਨ ਲਈ ਦੂਜੀ ਕੋਈ ਲੈਟਰ ਨਹੀਂ ਉਹਨੂੰ ਤੋੜ ਸਕਦੀ, ਉਹਦੇ ਲਈ ਕਾਨੂੰਨ 'ਚ ਹੀ ਬਦਲਾਅ ਹੋਣਾ ਚਾਹੀਦਾ।
ਨਹੀਂ ਤੋੜ ਸਕਦੀ ਜੀ। ਉਹ ਬਦਲਾਅ ਹੋਣਾ ਚਾਹੀਦਾ ਜੀ।
ਜਾਣੀ ਤੁਸੀਂ ਤਾਂ ਇਹ ਪੜ੍ਹਿਆ ਹੋਣਾ, ਇਹਦੇ ਬਾਰੇ ਜ਼ਿਆਦਾ ਜਾਣਕਾਰੀ ਰੱਖਦੇ ਹੋਵੋਗੇ ਵੀ ਇਹ ਕਾਨੂੰਨ ਦੇ ਵਿੱਚ ਕੋਈ ਅਮੈਂਡਮੈਂਟ ਨਹੀਂ ਕੀਤੀ ਗਈ,
ਕਾਨੂੰਨ 'ਚ ਅਮੈਂਡ ਕਰ ਦੇਣ ਜੀ। ਕਾਨੂੰਨ 'ਚ ਨਹੀਂ ਅਮੈਂਡਮੈਂਟ ਕੀਤੀ ਗਈ ਜੀ। ਕਾਨੂੰਨ 1995 ਦਾ ਬਣਿਆ ਜੀ। ਉਹ ਕਹਿੰਦਾ ਜੀ ਪਹਿਲਾਂ 4 ਪਾਰਟ ਕਰ ਸਕਦੇ ਹੋ, ਹੁਣ 8 ਕਰ ਸਕਦੇ ਹੋ, ਪਰ ਇਹ ਲੈਟਰ ਆਨ ਇੰਸਟਰਕਸ਼ਨ ਜਿਹੜੇ ਅਨਆਥੋਰਾਈਜ਼ਡ ਕਲੋਨੀ ਵਾਸਤੇ ਜਾਰੀ ਕੀਤਾ ਹੋਇਆ, ਉਹਨੂੰ ਪੂਰੇ ਪੰਜਾਬ ਤੇ ਲਾਗੂ ਕੀਤਾ ਜਾ ਰਿਹਾ।
ਜਾਣੀ ਇਹ ਵੀ ਗੈਰ ਕਾਨੂੰਨੀ।
ਇਹ ਉਹ ਤਾਂ ਪੂਰਾ ਪੰਜਾਬ ਹੀ ਅਨਆਥੋਰਾਈਜ਼ਡ ਕਰਤਾ ਸਰ। ਜਿਹੜਾ ਸਾਡਾ ਪੈਪਰਾ ਐਕਟ ਦੀ ਧਾਰਾ 23 ਹੈ, 20(3 ਆ, ਉਹਦੇ ਵਿੱਚ ਸਿਰਫ ਇਹ ਲਿਖਿਆ ਵੀ ਅਨਆਥੋਰਾਈਜ਼ਡ ਕਲੋਨੀ ਨੇ ਜਿਹੜੀਆਂ, ਉਹ ਕਲੋਨੀ ਦੇ ਉੱਤੇ ਐਨਓਸੀ ਲੈ ਕੇ ਫੇਰ ਤੁਹਾਡੀ ਰਜਿਸਟ੍ਰੇਸ਼ਨ ਕਰਨੀ ਆ। ਉੱਥੇ ਜਿਹੜਾ ਸਬ ਰਜਿਸਟਰਾਰ ਦੇ ਹੱਥ ਰੁਕਦੇ ਨੇ, ਅਦਰਵਾਈਜ਼ ਉਹਨੂੰ ਕਿਤੇ ਰੋਕਣ ਦੀ ਜ਼ਰੂਰਤ ਨਹੀਂ। ਪਰ ਇੱਥੇ ਆ ਇੱਕ ਲੈਟਰ ਜਾਰੀ ਕਰਕੇ ਜਿਹੜਾ ਅਨਆਥੋਰਾਈਜ਼ਡ ਕਲੋਨੀ ਲਈ ਜਾਰੀ ਕੀਤਾ ਨਹੀਂ ਸਾਰੇ ਤੁਸੀਂ ਦੇਖ ਸਕਦੇ ਹੋ ਸਰ, ਬਿਲਕੁਲ ਇਹਦੇ ਵਿੱਚ ਹੋਈ ਆ।
ਇਹ ਦਿਖਾਈ ਦਿਓ ਸਾਡੇ ਦਰਸ਼ਕਾਂ ਨੂੰ ਵੀ।
ਇਹਨੂੰ ਸਾਰੇ ਪੰਜਾਬ ਨੇ ਅਨਆਥੋਰਾਈਜ਼ਡ ਕਰਤਾ ਜੀ। ਸਾਰਾ ਪੰਜਾਬ ਹੀ ਤੁਹਾਡਾ ਅਨਆਥੋਰਾਈਜ਼ਡ ਕਲੋਨੀ ਦੇ ਵਿੱਚ ਆਉਂਦਾ।
ਜਾਣੀ ਵਿਧਾਨ ਸਭਾ 'ਚ ਪਾਸ ਕੀਤੇ ਕਾਨੂੰਨ ਨੂੰ ਆ ਜਿਹੜੇ ਚਾਰ ਪੰਨਿਆਂ ਦਾ ਲੈਟਰ ਹੈ ਉਹ ਖਤਮ ਕਰ, ਜਾਣੀ ਐ ਮੰਨ ਲਓ ਵੀ ਵਿਧਾਨ ਸਭਾ ਜਿਹੜੀ ਇਹ ਲੈਟਰ ਦੇ ਮੂਹਰੇ ਛੋਟੀ ਹੋ ਗਈ।
ਕਾਨੂੰਨ ਇੱਕ ਇੱਕ ਲੈਟਰ ਨੇ ਲਾਈਨਾਂ ਲਿਖ ਕੇ ਖਤਮ ਕਰਤਾ ਜੀ, ਖਤਮ ਕਰਤਾ ਜੀ। ਛੋਟੀ ਹੋ ਗਈ ਜੀ, ਅੰਡਰ ਸੈਕਟਰੀ ਦੇ ਅਧੀਨ ਹੋ ਗਈ ਜੀ। ਅੰਡਰ ਸੈਕਟਰੀ ਵਿਧਾਨ ਸਭਾ ਦੇ ਬਣਾਏ ਹੋਏ ਕਾਨੂੰਨ ਨੂੰ ਇੱਕ ਮਿੰਟ 'ਚ ਰੋਕ ਸਕਦਾ ਜੀ। ਇੱਥੇ ਇਹ ਸਾਡਾ ਜਿਹੜਾ
ਇਹ ਕਦੇ ਕਿਸੇ ਨੇ ਧਿਆਨ ਨਹੀਂ ਦਿੱਤਾ ਇਸ ਗੱਲ ਦਾ।
ਧਿਆਨ ਜੇ ਤਾਂ ਕੋਈ ਪੜ੍ਹੇ ਜੀ, ਜਿਹੜੇ ਲੈਟਰਾਂ ਤੁਹਾਡੀਆਂ ਆਉਂਦੀਆਂ ਨੇ, ਸਰਕਾਰ ਲੈਟਰ ਜਾਰੀ ਕਰਦੀ ਹੈ, ਉਹ ਪ੍ਰੋਪਰ ਸਾਰੀਆਂ ਅਥਾਰਟੀਆਂ ਕੋਲੇ ਭੇਜਦੀ ਆ, ਪਰ ਉਹਨੂੰ ਲਾਗੂ ਤਾਂ ਉਹ ਜਨਤਾ ਵਾਸਤੇ ਹੀ ਹੁੰਦਾ ਨਾ ਜੀ।
ਕੋਈ ਵੀ ਕਾਨੂੰਨ ਆ, ਇੱਕ ਵੀ ਅਥਾਰਟੀ ਇਹ ਨਹੀਂ ਸੋਚਦੀ ਵੀ ਇਹ ਪਬਲਿਕ ਦੇ ਹਿੱਤ ਲਈ ਬਣੀ ਹੋਈ ਹੈ ਜੀ, ਪਰ ਇਹ ਸੋਚਦੇ ਨੇ ਵੀ ਪਬਲਿਕ ਦਾ ਗਲ ਕਿਵੇਂ ਦੱਬੀਏ ਜੀ ਇਹ ਕਾਨੂੰਨ 'ਚ ਅਸੀਂ। ਗੱਲ ਤਾਂ ਇੱਥੇ ਹੈ ਜੀ।
ਜਾਣੀ ਜਿਹੜਾ ਕਾਨੂੰਨ ਬਣਾਇਆ ਗਿਆ ਸੀ, ਜਿਵੇਂ ਉਸੇ ਗੱਲ ਤੇ ਆਪਾਂ ਜਿਹੜਾ ਪੈਪਰਾ ਐਕਟ ਬਣਾਇਆ ਗਿਆ ਹੈ, ਉਹ ਲੋਕਾਂ ਨੂੰ ਫਾਇਦੇ ਲਈ ਬਣਾਇਆ ਗਿਆ ਸੀ।
ਹਾਂ ਹਾਂ ਪੈਪਰਾ ਐਕਟ ਫਾਇਦੇ ਲਈ ਬਣਾਇਆ ਗਿਆ ਸੀ ਵੀ ਜੇ ਕੋਈ ਬੰਦਾ ਕੋਈ ਵੀ ਕਲੋਨੀ ਕੱਟ ਦਿੰਦਾ ਤਾਂ ਉਹਦੀ ਜ਼ਿੰਮੇਵਾਰੀ ਬਣੇ ਵੀ ਇੰਨਾ ਰਸਤਾ ਛੱਡੂਗਾ, ਆਹ ਉਹਨੂੰ ਸਹੂਲਤਾਂ ਦੇਊਗਾ, ਆਹ ਇਸ ਤਰ੍ਹਾਂ ਜਿਹੜਾ ਪਾਣੀ ਜਾਊਗਾ, ਉਹ ਕੂੜਾ ਕਿੱਥੇ ਸਿੱਟੂਗਾ, ਕੂੜਾ ਕਿਵੇਂ ਚੱਕਿਆ ਜਾਊਗਾ, ਉਹਦਾ ਉਹ ਸਾਰੀਆਂ ਬੰਦਸ਼ਾਂ ਲਾਈਆਂ ਗਈਆਂ ਨੇ, ਪਰ ਇਹਦਾ ਸਹੀ ਤੋੜ ਜਾਂਦੇ ਨੇ।
ਜਿਹੜੀ ਇਹ ਜਿਹੜਾ ਕਲੋਨਾਈਜ਼ਰ ਹੈ, ਜਿਹੜਾ ਵੀ ਕੋਈ ਬੰਦਾ ਮਤਲਬ ਕਲੋਨੀ ਕੱਟਦਾ, ਉਹਦੀ ਇਹ ਜ਼ਿੰਮੇਵਾਰੀ ਬਣਦੀ ਹੈ, ਜਿਹੜੀ ਜ਼ਿੰਮੇਵਾਰੀ ਫਿਕਸ ਕੀਤੀ ਹੋਈ ਹੈ ਇਹਦੇ 'ਚ।
ਜ਼ਿੰਮੇਵਾਰੀ ਹੈ ਬਿਲਕੁਲ ਜੀ, ਫਿਕਸ ਕੀਤੀ ਹੋਈ ਹੈ ਜੀ, ਇੱਥੋਂ ਤੱਕ ਕਿ ਵੀ ਉਹ ਇੱਕ ਲੀਗਲ ਜਿਹੜਾ ਰੇਟ ਆ ਉਦੋਂ ਵੱਧ ਰੇਟ ਤੇ ਵੀ ਨਹੀਂ ਵੇਚ ਸਕਦਾ ਜੀ ਉਹ।
ਨਹੀਂ, ਅੱਛਾ, ਇਹ ਰੇਟ ਦਾ ਵੀ ਤੈਅ ਕੀਤਾ ਜੀ?
ਰੇਟ ਦਾ ਵੀ ਹੈਗਾ ਜੀ ਇਹ। ਇਹਦਾ ਬਕਾਇਦਾ ਇੱਥੋਂ ਤੱਕ ਕਿ ਕਲੋਨੀ ਬਾਅਦ ਚ ਕਰਦੇ ਆ ਨਿੱਕਾ ਜੀ।
ਨਹੀਂ, ਆਮ ਤੌਰ ਤੇ ਤਾਂ ਹੀਰਾ ਸਿੰਘ ਜੀ, ਤੁਸੀਂ ਤਾਂ ਚਲੋ ਇਹ ਪ੍ਰੋਫੈਸ਼ਨ ਨਾਲ ਜੁੜੇ ਹੋਏ ਹੋ, ਆਮ ਤੌਰ ਤੇ ਤਾਂ ਇਹ ਮੰਨਿਆ ਜਾਂਦਾ ਵੀ ਉਹਦਾ ਰਜਿਸਟਰੀ ਕਰਾਉਣ ਲਈ ਇਹ ਰੇਟ ਤੈਅ ਕੀਤੇ ਹੁੰਦੇ ਵੀ ਫਲਾਣੇ ਏਰੀਏ ਦੇ ਵਿੱਚ ਇੰਨਾ ਰੇਟ ਤੈਅ ਕੀਤਾ ਗਿਆ।
ਹਾਂਜੀ ਹਾਂਜੀ।
ਇਹ ਰੇਟ ਦਾ ਕੀ ਤੈਅ ਕਰਨ ਦਾ ਮਤਲਬ ਹੁੰਦਾ ਹੈ?